ਕੀ ਕਹਿ ਕੇ ਕੀ ਅਪੀਲ ਕੀਤੀ ਹੈ ਜੀ?
ਪਹਿਲਾਂ ਤਾਂ ਮੈਂ ਬਹੁਤ ਧੰਨਵਾਦੀ ਹਾਂ ਹੰਬੜਾ ਨਿਵਾਸੀਆਂ ਦਾ, ਜਿਨ੍ਹਾਂ ਨੇ ਇੰਨਾ ਭਾਰੀ ਇਕੱਠ ਕੀਤਾ ਕਿ ਰੈਲੀ ਦਾ ਰੂਪ ਧਾਰਨ ਕਰ ਗਿਆ। ਤੇ ਮੈਂ ਧੰਨਵਾਦੀ ਹਾਂ ਸਰਦਾਰ ਐਮਐਲਏ ਜੀਵਨ ਸਿੰਘ ਸੰਗੋਵਾਲ ਦਾ, ਜਿਨ੍ਹਾਂ ਨੇ ਪੂਰੀ ਪਰਖੂ ਅਰਖ ਨਾਲ ਪਰਖ ਕੇ ਦਾਸ ਨੂੰ ਮੈਦਾਨ ਵਿੱਚ ਉਤਾਰਿਆ। ਮੈਂ ਐਮਐਲਏ ਸਾਹਿਬ ਨੂੰ ਇਸ ਮੀਡੀਆ 'ਤੇ ਵਿਸ਼ਵਾਸ ਦਿਵਾਉਣਾ ਚਾਹੁੰਦਾ ਕਿ ਜਿਹੜੀ ਵੋਟਾਂ 14 ਤਰੀਕ ਦੀਆਂ ਨੇ, ਗਿਣਤੀ 17 ਤਰੀਕ ਦੀ ਆ, ਇੱਕ ਤਰਫੀਆਂ ਵੋਟਾਂ ਸਾਨੂੰ ਪੈ ਰਹੀਆਂ, ਬਹੁਤ ਭਾਰੀ ਮੱਤ ਨਾਲ ਅਸੀਂ ਜਿੱਤ ਰਹੇ ਹਾਂ। ਤੇ ਜਿੰਨੇ ਸਾਡੇ 6 ਜ਼ਿਲ੍ਹਾ ਪ੍ਰੀਸ਼ਦ ਮੈਂਬਰ ਵੀ ਜਿੱਤ ਰਹੇ ਨੇ। ਇੱਥੇ ਸਰਦਾਰ ਮੋਹਨ ਸਿੰਘ ਜੀ ਵਿਰਕ ਖੜ੍ਹੇ ਨੇ, ਜਿਹੜੇ ਬਹੁਤ ਮਿਹਨਤੀ ਨੇ, ਬਹੁਤ ਰਾਤ ਦਿਨ ਕੰਮ ਕਰ ਰਹੇ ਨੇ। ਥੋੜ੍ਹੇ ਦਿਨਾਂ ਵਿੱਚ ਇੰਨਾ ਵੱਡਾ ਉਹਨਾਂ ਨੇ ਚੋਣ ਨਿਸ਼ਾਨ ਭਖਾ ਦਿੱਤਾ, ਮਨ ਪੂਰਾ ਖੁਸ਼ ਹੋ ਗਿਆ ਦੇਖ ਕੇ। ਅਸੀਂ ਸਵੇਰ ਦੇ 6 ਵਜੇ ਤੋਂ ਪ੍ਰੋਗਰਾਮ ਕਰ ਰਹੇ ਹਾਂ। ਹਰ ਇੱਕ ਤਿੰਨ ਚਾਰ ਪ੍ਰੋਗਰਾਮ ਤਾਂ ਐਮਐਲਏ ਸਾਹਿਬ ਦੇ ਨਾਲ ਸੀ, ਸਾਡੇ ਕਾਮਰੇਡ ਗੁਰਮੇਜ ਸਿੰਘ ਦਾ ਪ੍ਰੋਗਰਾਮ ਸੀ, ਤਲਵੰਡੀ ਸੀ, ਲਾਡੋਵਾਲ ਸੀ, ਗਗਨਦੀਪ ਕਲੋਨੀ ਸੀ, ਕੁਛ ਸਵੇਰ ਦੇ ਮੇਰੇ ਆਪ ਦੇ ਵੀ ਪ੍ਰੋਗਰਾਮ ਸੀ, ਜਿਹਦੇ ਵਿੱਚ ਕੁਤਬੇਵਾਲ, ਜੈਨਪੁਰ ਤੇ ਰੱਜੋਵਾਲ। ਤੇ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਜਿਹੜੀ ਸਾਡੀ ਜਿੱਤ ਆ, ਬਹੁਤ ਵੱਡੀ ਲੀਡ ਨਾਲ ਜਿੱਤ ਹੋ ਰਹੀ ਆ, ਇੱਕ ਤਰਫੀ ਵੋਟ ਪੈ ਰਹੀ ਆ, ਕੋਈ ਦੋ ਰਾਇਵਾਂ ਨਹੀਂ। 14 ਤੋਂ ਬਾਅਦ 17 ਨੂੰ ਰਿਜ਼ਲਟ ਪੂਰਾ ਸਾਫ਼ ਸਾਫ਼ ਹੋ ਰਿਹਾ।
ਸਰ, ਕਿੱਦਾਂ ਦੇਖਦੇ ਹੋ ਪੰਜਾਬ ਸਰਕਾਰ ਦੇ ਕੰਮਾਂ ਦੇ ਆਧਾਰ ਤੇ ਤੁਸੀਂ ਵੋਟਾਂ ਮੰਗ ਰਹੇ ਹੋ, ਕਿੰਨਾ ਕੁ ਹੁੰਗਾਰਾ ਮਿਲਦਾ ਜੀ?
ਜਿਹੜਾ ਪੰਜਾਬ ਸਰਕਾਰ ਦਾ ਜ਼ਿਮੀਂਦਾਰ ਇਹ ਗੱਲ ਕਹਿ ਰਿਹਾ ਵੀ 9 ਤੋਂ ਲੈ ਕੇ 5 ਵਜੇ ਤੱਕ ਲਾਈਟ ਆ ਰਹੀ ਆ, ਮੀਟਰਾਂ ਦਾ ਬਿੱਲ ਮਾਫ ਆ, ਬੱਸਾਂ ਦੇ ਉੱਤੇ ਜਿਹੜਾ ਆਧਾਰ ਕਾਰਡ ਤੇ ਕੰਮ ਚੱਲ ਰਿਹਾ, ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀਆਂ ਸੜਕਾਂ ਦੇ ਪ੍ਰੋਜੈਕਟ ਪੂਰੇ ਹੋ ਗਏ ਨੇ। ਆ ਚੋਣ ਜਾਬਤਾ ਲੱਗਣ ਤੋਂ ਬਾਅਦ ਕੋਈ ਵੀ ਸੜਕ ਨਹੀਂ ਐਸੀ ਬਚੂਗੀ ਜਿਹੜੇ ਕਿ ਕੰਮ ਹੋਣ ਤੋਂ ਰਹਿ ਜੂਗੀ। ਪੰਚਾਇਤਾਂ ਨੂੰ, ਸਰਪੰਚਾਂ ਨੂੰ ਖੁੱਲ੍ਹੇ ਗੱਫੇ ਦਿੱਤੇ ਜਾਣਗੇ, ਇੰਨੇ ਪੈਸੇ ਦੇਵਾਂਗੇ ਸਰਪੰਚਾਂ ਤੋਂ ਲੱਗਣੇ ਨਹੀਂ।
ਸਰ, ਕਿੰਨਾ ਕੁ ਪਿਆਰ ਮਿਲਦਾ ਜੀ ਪਾਰਟੀ?
ਦੇਖੋ, ਅਸੀਂ ਆਮ ਆਦਮੀ ਪਾਰਟੀ ਨੇ ਕੰਮ ਕੀਤਾ ਜੀ। ਜੋ ਕੰਮ ਆਮ ਆਦਮੀ ਪਾਰਟੀ ਨੇ ਕੀਤੇ ਨੇ, ਅਸੀਂ ਉਹ ਸਾਰੇ ਲੋਕਾਂ 'ਚ ਲੈ ਕੇ ਗਏ ਹਾਂ। ਮੈਂ ਇੱਥੋਂ ਲੋਕਲ ਹਾਂ, ਸਾਰੇ ਲੋਕ ਮੈਨੂੰ ਜਾਣਦੇ ਨੇ, ਮੇਰੇ ਨਾਲ ਪਿਆਰ ਕਰਦੇ ਨੇ। ਔਰ ਜਿਹੜਾ ਇੱਥੇ ਅਸੀਂ ਮੁਹੱਲਾ ਕਲੀਨਿਕ ਬਣਾਇਆ, ਔਰ ਇਹ ਸਾਰੇ ਲੋਕ ਉੱਥੇ ਜਾਂਦੇ ਨੇ। ਸਾਡੀ ਰੋਜ਼ ਦੀ ਘੱਟੋ ਘੱਟ 150 ਦੀ OPD ਹੈਗੀ ਆ। ਸਾਰੀਆਂ ਸੁਵਿਧਾਵਾਂ ਅਸੀਂ ਬਿਲਕੁਲ ਰਾਈਟ ਕਰਤੀਆਂ, ਜਿੱਥੇ ਅੱਗੇ ਸਾਡੇ ਸਰਕਾਰੀ ਹਸਪੀਟਲ ਦੇ ਵਿੱਚ ਰੋਜ਼ 10 ਤੋਂ 12, 12-13 ਜਣੇ ਆਉਂਦੇ ਸੀ ਤੇ ਉਹ ਡਾਕਟਰ ਸਾਹਿਬ ਖਾਲੀ ਬੈਠ ਕੇ ਮੁੜ ਜਾਂਦੇ ਸੀ, ਜਿਹੜੇ ਉਹ ਵੀ ਵਿੱਚ ਦੀ ਛੁੱਟੀ ਮਾਰ ਜਾਂਦੇ ਸੀ। ਪਰ ਹੁਣ ਜਿਹੜਾ ਹੈਗਾ ਹਰ ਰੋਜ਼ ਦੀ 150 ਦੇ ਕਰੀਬ OPD ਹੈ, ਸਾਰੇ ਟੈਸਟ ਹੁੰਦੇ ਆ, ਸਾਰੀ ਚੀਜ਼ ਚੱਲਦੀ ਹੈ। ਸਾਡਾ ਸਕੂਲ ਹੈਗਾ ਜੀ, ਸਰਕਾਰੀ ਸਕੂਲ ਹੈਗਾ ਸਾਡਾ, ਉਹਦੇ ਵਿੱਚ ਨਵੇਂ ਟ੍ਰੇਡ ਦੀਆਂ ਹੁਣ ਤਿੰਨ ਲਾਇਬ੍ਰੇਰੀ ਸ਼ੁਰੂ ਹੋਈਆਂ ਨੇ, ਇਹ ਸਰਕਾਰ ਨੇ ਕੀਤੀਆਂ ਨੇ। ਨਵੇਂ ਕਮਰੇ ਤਿੰਨ ਬਣੇ ਨੇ ਜੀ। ਸਰਕਾਰ ਸਿੱਖਿਆ ਤੇ ਸਿਹਤ ਤੇ ਬਹੁਤ ਜ਼ਿਆਦਾ ਕੰਮ ਕਰ ਰਹੀ ਹੈ। ਅੱਜ ਅਸੀਂ ਜਿਸ ਏਰੀਏ ਦੇ ਵਿੱਚ ਆਏ ਹਾਂ, ਇਹ ਸਾਡੇ ਇੱਥੇ ਮਾਈਗ੍ਰੇਟ ਜਿਹੜਾ ਹੈਗਾ, ਮਾਈਗ੍ਰੇਸ਼ਨ ਹੁੰਦੀ ਕਾਫੀ, ਸਾਡਾ ਇੰਡਸਟਰੀ ਏਰੀਆ ਵਾ। ਸਾਡੇ ਜਿਹੜੇ ਭਰਾ ਨੇ, ਇਹ ਸਾਡੇ ਨਾਲ ਬਹੁਤ ਜ਼ਿਆਦਾ ਜੁੜੇ ਹੋਏ ਨੇ। ਅਸੀਂ ਇਹਨਾਂ ਦੇ